ਚਲੋ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਸਿੰਘ ਤੇ ਗੁਰਦਿਆਲ ਸਿੰਘ ਆ ਚੁੱਕੇ ਆ ਤੇ ਅੱਜ ਵੀ ਬਾਈ ਕੋਲ ਹੈਗੇ ਛੇ ਸੱਤ ਲੈਵਲ ਗਾਵਾਂ ਤੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ ਜੀ।
ਬਸ ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਵੇਖਿਆ ਮਾਲ?
ਹਾਂਜੀ ਹਾਂਜੀ
ਮਾਲ ਵੇਖ ਗਿਆ।
ਮਾਲ ਤਾਂ ਵੇਖ ਹੀ ਜਾਣਾ।
ਹਾਂ, ਬਾਕੀ ਅੱਜ ਮੌਕੇ ਤੇ ਹੀ ਬਣਿਆ ਪ੍ਰੋਗਰਾਮ,
ਹਾਂਜੀ ਹਾਂਜੀ
ਹਾਂ, ਅੱਜ ਮੌਕੇ ਤੇ ਬਣਿਆ।
ਮੌਕੇ ਤੇ।
ਹਾਂਜੀ ਹਾਂਜੀ।
ਨਹੀਂ ਨਹੀਂ, ਬੰਨਾ ਔਖਾ ਹੋ ਜਾਣਾ ਜੀ ਕੰਮ।
ਹਾਂਜੀ ਹਾਂ, ਚਲੋ ਤੁਸੀਂ
ਅੱਜ ਫਿਰ ਕਿੰਨੀਆਂ?
ਅੱਜ ਪੰਜ ਜੇ ਭਾਜੀ ਅੱਜ।
ਪੰਜ ਪੂਰੇ ਜ਼ਬਰਦਸਤ।
ਹਾਂਜੀ ਹਾਂਜੀ। ਆਪਣੇ ਤੋਂ ਜ਼ਬਰਦਸਤੀ ਲਿਆਈ ਦਿਆ ਅੱਜ ਅੱਗੇ ਮਹਾਰਾਜ ਦੇ ਰੰਗ ਜੀ।
ਚਲੋ ਟਾਈਮ ਪਾਸ ਹੀ ਆ ਭਾਜੀ, ਜ਼ਬਰਦਸਤ ਨਹੀਂ,
ਹਾਂਜੀ ਹਾਂਜੀ
ਅੱਜ ਭਾਵ ਇੱਕ ਗੱਲ ਹੈਗੀ, ਭਾਅ ਤੁਹਾਡਾ ਸਹੀ ਹੈ।
ਟਾਈਮ ਪਾਸ ਕਰੀ ਜਾਣ ਡੇ ਆ। ਚਲੋ ਕਰੀਦਾ ਤੇ ਜਾਇਜ਼ ਹੀ ਆ, ਬਾਕੀ ਪਤਾ ਨਹੀਂ ਕਈਆਂ ਵੀਰਾਂ ਨੂੰ ਚੰਗਾ ਲੱਗਦਾ, ਕਈਆਂ ਨੂੰ ਨਹੀਂ ਵੀ ਲੱਗਦਾ।
ਹਾਂਜੀ ਹਾਂਜੀ।
ਜੇ ਚੰਗਾ ਲੱਗਦਾ ਕਿੱਥੇ ਮਹੂ ਬਠਿੰਡਾ ਡੱਬ ਵਾਲੀ ਹੈ, ਇੱਧਰ ਤੁਰੀਆਂ ਜਾਂਦੀਆਂ ਐ ਨੀ ਹੁੰਦਾ।
ਹਾਂ ਆ ਨਹੀਂ, ਇਹ ਤੇ ਗੱਲ ਹੈਗੀ ਆ ਭਾਈ, ਉਹ ਕਿੱਧਰ। ਹਾਂ, ਇਹ ਤੇ ਗੱਲ ਬੀਕਾਨੇਰ ਕਿੱਥੇ ਆ, ਬੀਕਾਨੇਰ ਵੀ ਪਹੁੰਚ ਗਏ ਆ।
ਆਵੇ ਤਾਂ ਬੀਕਾ ਰਾਸਨ ਤੋਂ ਕਿੰਨੀ ਲੈ ਗਏ ਹੋ?
ਹਾਂਜੀ, ਦੋ ਲੈ ਕੇ ਗਏ ਉਹ।
ਦੋ ਲੈ ਗਏ ਫਿਰ ਬੀਕਣੇ ਵਾਲੇ।
ਬੀਕਾ ਥੋੜਾ ਜਿਹਾ ਦਵਾੜ ਸੱਤ ਅੱਠ ਸੌ ਕਿਲੋਮੀਟਰ ਵਾੜ ਬਣ ਜਾਂਦੀ ਉਹਦੇ
ਹਾਂਜੀ ਹਾਂਜੀ।
ਵਾਹ, ਹਾਂ, ਪੰਦਰਾਂ ਕਿਲੋਮੀਟਰ ਉਹਨਾਂ ਕੀਤਾ ਸੀ ਹਾਥੀ ਉਹ ਗੱਡੀ ਵਾਲੇ ਦੇ ਨਾਲ।
ਨਾਲ। ਹਾਂ ਹੂੰ ਚਲੋ ਕਿੰਨੀਆਂ ਫਿਰ?
ਹਾਂਜੀ,
ਛੇ ਆ ਜੀ?
ਨਹੀਂ,
ਪੰਜ।
ਅੱਜ ਪੰਜ ਭਾਜੀ ਅੱਜ।
ਪੰਜ ਪੰਜ।
ਕਰੋ ਸ਼ੁਰੂ, ਦੱਸੋ ਇਹਦੇ ਬਾਰੇ।
ਇਹ ਸੂਈ ਜੇ ਵੈੜ।
ਦੁੱਧ ਕਿੰਨਾ ਹੈ ਜੀ?
ਦੁੱਧ ਭਾਜੀ ਸੋਲਾਂ ਕਿਲੋ ਉਹਨਾਂ ਨੇ ਸਾਨੂੰ ਕਿਹਾ ਆ ਵੀ ਜੇ ਨਾ ਸੋਲਾਂ ਕਿਲੋ ਹੋਊ ਤੇ ਸਾਡੇ ਘਰ ਭੇਜ ਦਿਓ ਜਿੰਨਾ ਕੋਲ ਲਈ ਆ।
ਅੱਛਾ, ਸੋਲਾਂ ਕਿਲੋ ਮੰਨੀ ਹੈ,
ਤੇ ਨਹੀਂ, ਪੰਦਰਾਂ ਕਿਲੋ ਹੀ
ਹਾਂਜੀ ਹਾਂਜੀ। ਆਪਾਂ
ਪੰਦਰਾਂ ਕਿਲੋ।
ਆ, ਕਿਲੋ ਰਹਿਣ ਦੋ ਤੁਸੀਂ, ਕਿਲੋ ਘੱਟ ਹੀ
ਪੰਦਰਾਂ ਹੀ ਕਹਾਂਗੇ ਜੀ।
ਵਿਖਾ ਗੁਰਾ ਥਣ ਥੁਣ ਲੇਵਾ ਚੰਗੇ ਦਿਖਾ ਕਰਾਂ ਦੇ।
ਰਹੋ। ਤੇ ਬਾਕੀ ਚਵਾਈ ਜਿਹੜੀ ਸੱਤ ਵਜੇ ਦੀ ਹੋਈ ਜੇ, ਬੁੱਤਾਂ ਤੋਂ
ਵਰਮਾ ਅੰਦਰ ਚਲੋ।
ਸੱਤ ਵਜੇ ਚੁਆਈ, ਬਸ ਠੀਕ ਆ, ਠੀਕ ਆ, ਠੀਕ ਆ।
ਗਾਂ ਵਾਲੀ ਇਹ ਚਵਾਈ ਸੱਤ ਵਜੇ ਦੀ ਆ। ਹਾਂ, ਇਹਨੂੰ ਕੋਈ ਇੱਕ ਘੰਟੇ ਦਾ ਵੀ ਯਾਨੀ ਕਿ ਟਾਈਮ ਨਹੀਂ ਹੈਗਾ।
ਆ ਜਾਓ ਜੀ, ਆ ਜਾਓ, ਆ ਜਾਓ,
ਬਾਕੀ ਠੰਡੀ ਠੁੰਡੀ ਆ ਭਾਜੀ, ਇਹ ਨਹੀਂ ਕਿ ਕੋਈ ਕਰਨੀ ਕਰਨੀ ਕੋਈ ਗੱਲ ਨਹੀਂ।
ਆ ਜਾਓ। ਬਸ ਠੀਕ ਆ। ਹਾਂਜੀ ਫਿਰ
ਜੀ ਭਾਜੀ ਵੇਖ ਲਓ ਕਿੰਨੇ ਕੁ ਦੀ ਦੇ ਦਈਏ, ਜਾਇਜ਼ ਹੀ ਦੇ ਦਈਏ,
ਜੈ ਜੀ।
ਛੋੜ ਹੀ ਕਰੋ ਪੰਜ ਸੌ ਰੁਪਇਆ, ਟਾਈਮ ਨਾਲ ਤੁਹਾਡਾ ਵੀ ਟਾਈਮ ਘੱਟ ਹੈ।
ਬਸ ਬਸ ਛੋਟ ਹੀ ਕਰਨੀ, ਹੋਰ ਇੱਕੋ ਹੀ ਗੱਲ
ਠੀਕ ਹੈ ਜੀ।
ਥੋੜੀ ਕਰ ਦਈਏ, ਅੜਤਾਲੀ ਹਜ਼ਾਰ ਦੀ ਦੇ ਦਾਂਗੇ ਸੰਦੀਪ।
ਆ, ਪੰਜ ਸੌ ਛੋੜ ਹੀ
ਠੀਕ ਹੈ ਜੀ।
ਪੰਜ ਸੌ ਛੋੜ ਜੀ।
ਬਸ ਚੱਲਣ ਦੇ। ਆ ਜਾਓ ਕਰਾਂ। ਇਹ ਗੱਭਣਾ?
ਇਹ ਗੱਬਣ ਜੇ
ਹਾਂਜੀ ਭਾਜੀ, ਗੱਬਣ
ਚਲੋ ਜੀ, ਇਹ ਗੱਭਣ, ਇਹ ਵੀ ਖਾਓ ਕਰਾ ਚੰਗੀ ਮੇਰਾ ਬੁਖਾਰ ਹੀ ਚੰਗੀ ਤਰ੍ਹਾਂ ਕਰ।
ਸੰਦੀਪ ਭਾਈ ਹੈ ਤੇ ਚੌਵੀ ਪੰਜੀ ਕਿਲੋ ਵਾਲੀ ਹੈ, ਕੱਚੀ ਆ ਗਾਂ।
ਹਾਂ ਹਾਂ,
ਆਈਆਂ ਚ ਪਾ ਦਿੰਨੇ ਆ, ਜੇ ਵਿਕ ਜੇਗੀ ਤਾਂ ਵੀ ਠੀਕ ਆ, ਨਾ ਵਿਕੇਗੀ ਫਿਰ ਸਾਂਭ ਲਾਂਗੇ।
ਬਸ ਠੀਕ ਆ। ਚਲੋ ਚਲੋ,
ਹਾਂਜੀ,
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਕਰਾਂ।
ਬਾਕੀ ਹੈਗੀ ਠੰਡੀ ਠੁੰਡੀ ਆ, ਬਣੂ ਬਣੂ ਚੰਗੀ ਫਿਰ
ਬਸ ਠੀਕ ਆ। ਹਾਂਜੀ ਫਿਰ
ਹੈ, ਬਰਫੀ ਆ।
ਬਰਫੀ ਆ,
ਹਾਂਜੀ ਸੰਦੀਪ ਜੀ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਪੰਜ ਸੌ ਹੀ ਛੋੜ।
ਪੰਜ ਸੌ ਛੋੜ ਜੀ।
ਚਲੋ ਇਹ ਵੀ ਗੱਭਣੀ ਆ,
ਇਹ ਵੀ ਗੱਬਣ ਸਾਹੀਵਾਲ ਚ ਆ।
ਇਹ ਵੀ ਗੱਭਣ ਹੈ ਜੀ।
ਸਾਹੀਵਾਲ ਆ ਗਿਆ ਨਾ।
ਹਾਂਜੀ,
ਵੇਖੋ ਜੀ ਸਾਹੀਵਾਲ ਜੀ ਕਰਾਸ ਲੈਣਾ, ਪਲੀ ਪੂਰੀ ਪਲੀ ਹੋਈ ਆ।
ਦੇਖੋ ਪਲੀ ਵਛੀ ਕਿੰਨੀ ਆ ਪੂਰੀ। ਸੰਦੀਪ ਜੀ ਥੱਲਿਓਂ ਜੇ ਪਤਾ ਨਹੀਂ ਵੈੜ ਨੂੰ ਸੂਣ ਦਾ ਕੋਈ ਹੱਥ ਹੱਥ ਦਾ।
ਹਾਂ ਹਾਂ, ਹੱਥ ਦਾ ਪੀਸਾ, ਹੱਥ ਦਾ
ਹਾਂਜੀ
ਉਹਨੂੰ ਫੋਨ ਕਰੀ, ਉਹਨੂੰ ਆਖੀ ਇੱਥੇ ਖਿਲਾਰ ਜਰੀ ਕੇ। ਉਹਦੇ ਕਾਲ ਆਉਂਦਾ
ਹਾਂਜੀ ਫਿਰ ਕਾਲੂ ਜੀ, ਤੁਸੀਂ ਬੋਲ ਬਾਲ ਦੋ ਕੋਈ।
ਸੰਦੀਪ ਜੀ,
ਨਾ ਯਾਰ ਭਾਜੀ ਹੋਣਾ ਨੰਬਰ ਦਿੱਤਾ ਅੱਜ ਮੈਂ ਭਾਜੀ ਨੇ
ਬਸ ਠੀਕ ਆ, ਅੱਜ ਚੱਲਣ ਦਾ ਕੋਈ ਨਹੀਂ ਫਿਰ ਐ ਬਿਲਕੁਲ।
ਭਾਜੀ ਟਾਈਮ ਹੈ ਨਹੀਂ ਆ ਫਿਰ ਉੱਥੇ।
ਅੱਜ ਟਾਈਮ ਥੋੜਾ ਨਾ ਸੰਦੀਪ ਭਾਜੀ, ਕਾਲੂ ਵੀ ਤਾਂ ਹੀ ਝੱਕਦਾ।
ਹਾਂਜੀ,
ਦੱਸੋ ਦੱਸੋ ਜੀ।
ਸੰਦੀਪ ਭਾਈ ਸੰਤਾਲੀ ਹਜ਼ਾਰ ਦੀ ਦੇ ਦਾਂਗੇ ਵੈਸੇ।
ਪੰਜ ਸੌ ਹੀ ਛੋੜ
ਹਾਂ ਨਾ ਜੀ, ਪੰਜ ਸੌ ਛੋੜ ਭਾਜੀ।
ਹਾਂਜੀ,
ਚੱਲਣ ਦਾ ਤੇ ਵੇਖੀ ਚਲੋ ਫਿਰ ਬਣਦਾ ਕੀ ਆ। ਅੱਗੇ ਰੋ- ਅੱਗੇ ਵੀ ਰੋਜ਼ ਹੀ ਬਣਦਾ।
ਇਹ ਵੀ ਗੱਬਣਿਆ ਵੈੜ। ਹਾਂ ਬਸ ਬਸ, ਅੱਗੇ ਵੀ ਮਹਾਰਾਜ ਦੀ ਕਿਰਪਾ ਨਾਲ ਇਹੋ ਕੁਝ ਹੁੰਦਾ ਆ ਤੇ ਇਹੋ ਕੁਝ ਹੀ ਰਹਿਣਾ ਆ ਕਿਤੇ ਹੀ ਆ ਜਦੋਂ ਕਿਤੇ ਜ਼ਿਆਦਾ।
ਚਲੋ ਇਹੀ ਕੁਝ ਰਹਿਣਾ। ਇਹ ਵੀ ਗੱਬਣੀ ਆ।
ਹਾਂਜੀ, ਇਹ ਵੀ ਗੱਬਣੀ।
ਇਹ ਵੀ ਕੱਪੜੇ
ਲੋ ਜੀ, ਇਹ ਵੀ ਗੱਬਣੀ ਆ। ਵੇਖ ਲਓ, ਪੰਜ ਛੇ ਗਾਵਾਂ ਬਾਈ ਨਾਲ ਪੂਰੀਆਂ ਕੁਆਲਿਟੀ ਵਾਲੀਆਂ ਪੀ ਆ ਲੈ, ਐ ਤੁਸੀਂ ਪਾ ਦੋ।
ਹਾਂ ਸਹੀ ਗੱਲ ਜੀ।
ਸਹੀ ਆ ਫਿਰ।
ਹਾਂ ਸੰਦੀਪ ਭਾਜੀ, ਕਿੰਨੇ ਕੁ ਦੀ ਦੇ ਦਈਏ?
ਤਾਂ ਅੱਗੇ ਰੇਟ ਤੁਸੀਂ ਵੱਧ ਮੰਗੇ ਆ।
ਆ ਮੰਗੇ ਤਾਂ ਨਹੀਂ ਆ, ਚਲੋ ਵਾਹ, ਇਹ ਤਾਂ
ਕਿਉਂ ਕਾਲੋ ਜੀ?
ਹਾਂਜੀ ਹਾਂਜੀ, ਦੱਸੋ ਭਾਜੀ।
ਗੱਲ ਹੈਗੀ। ਸੰਦੀਪ ਭਾਈ ਸੈਂਤੀ ਹਜ਼ਾਰ ਦੀ ਦੇ ਦਾਂਗੇ ਉਸ ਨੂੰ।
ਹਾਂ ਨਾ ਹੀ ਭਾਜੀ, ਠੀਕ ਆ ਜੀ, ਪੰਜ ਸੌ ਛੋਟ ਹੀ
ਪੰਜ ਸੌ ਹੀ, ਸਾਢੇ ਛੱਤੀ ਦੀ ਪੰਜ ਸੌ ਦੇ ਕੰਮ ਕਰਦਾ।
ਹਾਂਜੀ, ਜਾਣ ਦੋ ਭਾਈ, ਜਾਣ ਦੋ।
ਵੇਖ ਲਓ, ਵੇਖ ਲਓ ਸਰਵ ਸਿੰਘ ਬਾਈ ਦਾ ਕਿੰਨਾ ਅੱਖਾਂ ਮੰਗਦੇ ਆ।
ਜਾਣ ਦੋ, ਜਾਣ ਦੋ।
ਹਾਂ ਨਹੀਂ, ਸਰਵਣ ਭਾਈ ਦੀਆਂ ਨਾ ਜਿਹੜੀਆਂ ਗੱਲਾਂ ਕਰਦੇ ਨਾ ਗਰੁੱਪ ਦੇ ਵਿੱਚ ਵੀ, ਆਪਾਂ ਜ਼ਿਕਰ ਕਰਨਾ ਸੀ ਇਹ ਗੱਲ ਦਾ।
ਹਾਂ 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 ਹਾਂ,
ਭਾਜੀ।
ਇੱਕ ਇੱਕ ਗੱਲ ਜਿਹੜੀ ਆ ਨਾ ਮੋਤੀਆਂ ਵਾਂਗੂ ਕਿਰਨ ਵਾਲੀ ਆ ਉਹਨਾਂ ਦੀ।
ਬਸ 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 ਬਸ, ਬਿਲਕੁਲ।
ਠੀਕ ਹੈ ਜੀ। ਵਾਹ, ਕੋਈ ਜਿੱਦਾਂ ਵੀ ਮੋਤੀ ਗਿਰਦੇ ਲੱਖ ਲੱਖ ਰੁਪਏ ਦੀ ਭਾਜੀ ਗੱਲ ਹੁੰਦੀ ਉਹਨਾਂ ਦੀ, ਇੱਕ
ਬਿਲਕੁਲ।
ਸਰਵ ਫਿਰ ਆਵਾਜ਼ ਵੇਖ ਲਓ
ਗੱਲ ਨਹੀਂ।
ਹਾਂ, ਆਵਾਜ਼ ਵੀ ਚੰਗੀ ਆ, ਬਾਕੀ ਵਿਚਾਰ ਵੀ ਬਹੁਤ ਵਧੀਆ ਕਰਦੇ ਆ।
ਬਾਈ ਜੀ ਕਿੱਡੀ ਸੋਹਣੀ। ਹਾਂਜੀ ਹਾਂਜੀ। ਬਸ ਬਾਜ਼ਾਰ ਦਾ ਫਿਰ ਤੁਹਾਨੂੰ ਪਤਾ ਜੀ ਸੁਲਝਿਆ ਸਰਪੰਚ ਆ ਮੌਜੂਦਾ, ਤੇ ਤੁਹਾਨੂੰ ਪਤਾ ਦਸ ਵੀਹ ਕੇਸ ਰੋਜ਼ ਆਣੇ ਹੁੰਦੇ ਕਿ ਨਹੀਂ?
ਹਾਂਜੀ ਹਾਂਜੀ, ਸੁਲਝੇ ਸੁਲਝੇ, ਹਾਂ ਮੌਜੂਦਾ। ਹਾਂ ਹਾਂ, ਇੰਨੇ ਆਉਣੇ ਆਉਂਦੇ, ਇਹ ਗੱਲ ਤੁਹਾਡੀ ਸਹੀ ਆ ਬਿਲਕੁਲ।
ਹਾਂ ਬਿਲਕੁਲ। ਇਹ ਲਾਸਟ ਵੀ ਸੀ ਆ,
ਇਹ ਲਾਸਟ ਹੀ ਆ।
ਗੱਭਣੀ ਹੈ ਵੀ।
ਨਹੀਂ ਸੂਈ ਭਾਜੀ ਇਹ।
ਦੁੱਧ ਕਿੰਨਾ?
ਦੁੱਧ ਭਾਜੀ ਗਿਆਰਾਂ ਕਿਲੋ ਜਿਹੜਾ ਲੀਟਰ ਵਾਲਾ ਪੱਕਾ ਜੀ।
ਖੜਾ ਖੜੋ ਉੱਥੇ ਫਿਰ ਕਾਲੂ, ਤੂੰ ਬੋਲਾ ਜੀ।
ਮੈਂ ਜੀ ਇੱਕੋ ਹੀ ਗੱਲ, ਛੱਤੀ ਹਜ਼ਾਰ ਦੀ ਭਾਜੀ ਹਾਂ ਨਾ ਹੀ ਕਰ ਦੇਣੀ ਆ, ਸਾਢੇ ਪੰਜ ਪੰਜ ਸੌ ਛੋੜ ਜੀ।
ਹਾਂ, ਇੱਕੋ ਹੀ ਗੱਲ, ਇੱਕੋ ਹੀ। ਸਾਢੇ ਪੈਂਤੀ ਦੀ, ਪੰਜ ਸੌ ਛੋੜ ਲੈ ਜਾਓ ਕਰਾਂ ਦੇ। ਲਓ ਜੀ, ਵੇਖ ਲਓ, ਇਹ ਕਾਲੂ ਗੁਰਦਿਆਲ ਹੋਣੀ ਆ। ਰੇਟ ਵੇਖੋ ਬਾਈਆਂ ਦੇ ਨਾਲ, ਇੱਕ ਤੇ ਦੋ ਤੇ ਤਿੰਨ ਚਾਰ ਤੇ ਪੰਜ ਕੁਆਲਿਟੀ ਪੀਸ
ਹਾਂਜੀ,
ਓਕੇ ਪੀਸ ਆ।
ਵੇਖੋ ਸਾਹੀਵਾਲ ਵਹਿੜ ਵੇਖੋ ਤੁਸੀਂ।
ਸਾਹਿਬ ਨਜ਼ਾਰੇਦਾਰ।
ਹਾਂ,
ਚਲੋ ਹੋਰ ਸੁਣਾਓ ਫਿਰ, ਬੋਲੋ ਫਿਰ ਫਟਾਫਟ ਨੰਬਰ,
ਵਧੀਆ ਵਧੀਆ ਭਾਜੀ।
ਅੱਜ ਛੇਤੀ ਆ।
ਬਹੁਤ ਜਲਦੀ ਆ ਜਾਓ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਚੁਰਾਸੀ ਦੋ ਪਝੱਤਰ ਛੱਬੀ ਛੇ ਬਿਆਸੀ ਜੀ।
ਇੱਕ ਵਾਰ ਫੇਰ।
ਹਾਂ, ਆਹ ਵਧੀਆ ਨੰਬਰ ਹੈ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਜੀ। ਤੇ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਪਿੰਡ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।